ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਕਿਸਾਨ ਧਰਨੇ ਨਾ ਲਾਉਣ ਤੇ ਹੋਰ ਕੀ ਕਰਨ, ਜਦੋਂ ਉਹਨਾਂ ਦੀ ਫਸਲ ਦਾ ਕੋਈ ਮੁੱਲ ਹੀ ਨਹੀਂ ਪੈਣਾ। ਸੋ ਇੰਨੀ ਬੇਕਦਰੀ ਕਿੰਨੂ ਦੀ ਹੋ ਗਈ ਹੈ ਵੀ ਸੜਕਾਂ 'ਤੇ ਸੁੱਟਣ ਲਈ ਜਿਹੜੇ ਕਿਸਾਨ ਮਜਬੂਰ ਹੋ ਗਏ ਆ। ਕਿਸਾਨ ਦਾ ਵੀ ਜੀਅ ਨਹੀਂ ਕਰਦਾ ਇੱਦਾਂ ਆਪਣੀ ਫਸਲ ਨੂੰ ਸੜਕਾਂ 'ਤੇ ਸੁੱਟਣ ਨੂੰ, ਪਰ ਮਜਬੂਰ ਹੋ ਕੇ ਜਿਹੜੀ ਸਰਕਾਰ ਨੂੰ ਜਗਾਉਣ ਵਾਸਤੇ, ਦੱਸਣ ਵਾਸਤੇ ਵੀ ਸਾਡੇ ਕਿੰਨੂ ਖਰੀਦੇ ਜਾਣ ਤੇ ਇਹਨਾਂ ਦਾ ਕੋਈ ਰੇਟ ਜਿਹੜਾ ਉਹ ਤੈਅ ਕੀਤਾ ਜਾਵੇ। ਇਹ ਖਬਰ ਜਿਹੜੀ ਅਬੋਹਰ ਤੋਂ ਸਾਹਮਣੇ ਆਉਣ ਡਈ ਆ, ਜਿੱਥੇ ਕਿਸਾਨਾਂ ਨੇ ਟਰਾਲੀਆਂ ਭਰ ਕੇ Dc ਦਫ਼ਤਰ ਦੇ ਸਾਹਮਣੇ ਜਿਹੜੀਆਂ ਉਹ ਖਿਲਾਰੀਆਂ ਵਾ। ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਜਿਹੜੀਆਂ ਫਸਲਾਂ ਤੁਸੀਂ ਬਦਲ ਕੇ ਝੋਨਾ ਨਾ ਲਾਓ, ਦੂਜੀਆਂ ਫਸਲਾਂ ਰਜਾਓ, ਪਾਣੀ ਥੱਲੇ ਜਾ ਰਿਹਾ ਵਾ, ਰੌਲਾ ਪਾ ਰਹੀ ਸਰਕਾਰ। ਪਰ ਜੇ ਹੁਣ ਬਾਗਾਂ ਵਾਲਿਆਂ ਦਾ ਇਹ ਹਾਲ ਆ ਤੇ ਫਿਰ ਕਿਸਾਨ ਵਿਚਾਰਾ ਕੀ ਕਰੂਗਾ? ਸੋ ਇਹ ਵੀ ਹੁਣ ਪੁੱਟ ਕੇ ਫਿਰ ਆ ਕਰਕੇ ਵੀ ਝੋਨਾ ਹੀ ਲਾਉਣਗੇ, ਹੋਰ ਕੀ ਕਰਨਗੇ? ਪਾਣੀ ਫੇਰ ਹੋਰ ਦਿਨੋਂ ਦਿਨ ਠਾਂ ਜਾਊ, ਨੁਕਸਾਨ ਤੇ ਆਪਣਾ ਹੀ ਹੋਣਾ। ਪਰ ਸਰਕਾਰਾਂ ਨੂੰ ਚਾਹੀਦਾ ਵਾ ਵੀ ਕੋਈ ਨਾ ਕੋਈ ਮੁੱਲ ਇਹਨਾਂ ਦਾ ਤੈਅ ਕਰਨਾ ਚਾਹੀਦਾ। ਹੁਣ ਇਹਨਾਂ ਦਾ ਕਹਿਣਾ ਵਾ, ਜਿੰਨੇ ਇੱਥੇ ਬਾਗਾਂ ਵਾਲੇ ਆਏ ਆ, ਸੋ ਇਹਨਾਂ ਦਾ ਕਹਿਣਾ ਵੀ ਜਿਨ੍ਹਾਂ ਦੇ ਵੱਡੇ ਵੱਡੇ ਬਾਗਾਂ ਵਾਲੇ ਆ, ਉਹਨਾਂ ਦਾ ਜਿਹੜਾ ਵਾ ਸਾਰਾ ਕਿੰਨੂ ਇਹਨਾਂ ਨੇ ਖਰੀਦ ਲਿਆ ਵਾ। ਸਰਮਾਏਦਾਰ ਵਿੱਚ ਬਾਦਲ ਪਰਿਵਾਰ ਦਾ ਵੀ ਨਾਂ ਇਹਨਾਂ ਨੇ ਲਿਆ ਵਾ, ਤੇ ਜਿਹੜੇ ਛੋਟੇ ਬਾਗਾਂ ਵਾਲੇ ਆ, ਉਹ ਵਿਚਾਰੇ ਹਜੇ ਉਹਨਾਂ ਦਾ ਕਿਸੇ ਦਾ ਕੋਈ ਕਿੰਨੂ ਖਰੀਦਿਆ ਨਹੀਂ ਆ, ਤੇ ਹਜੇ ਵੇਚਣ ਵਾਲਾ ਘੱਟੋ ਘੱਟ 60-70% ਆਂਦੇ ਸਾਡਾ ਵੇਚਣ ਵਾਲਾ ਪਿਆ ਵਾ। ਤੇ ਹੁਣ ਕਿਸਾਨ ਫਿਰ ਕਿੱਧਰ ਜਾਊਗਾ? ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।